ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਬਿਨਾਂ ਜਾਲੀ ਤੋਂ ਆਪਣਾ ਇਹ ਡਿਜ਼ਾਈਨ ਹੈ। ਜੇਕਰ ਤੁਸੀਂ ਵੀ ਕੋਈ ਆਪਣਾ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਆ। ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਆ, ਅੱਠ ਸਲਾਈਆਂ 'ਚ ਬਣ ਕੇ ਕੰਪਲੀਟ ਹੁੰਦਾ, ਕਿਉਂਕਿ ਚਾਰ ਸਲਾਈਆਂ ਤੋਂ ਬਾਅਦ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਆ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਦੇਖੋ, ਇਸ ਤਰ੍ਹਾਂ ਛੋਟੇ ਛੋਟੇ ਹਰਟ ਬਣਦੇ ਆ। ਦੇਖੋ, ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ ਤੇ ਬਲਾਊਜ਼, ਸਕੀਵੀ, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਆਪਾਂ ਇਹਨੂੰ ਬਣਾ ਸਕਦੇ ਹਾਂ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ, ਜਿਹੋ ਜਿਹੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਮੇਰੇ ਕੋਲ ਇੱਥੇ ਇਸ ਤਰ੍ਹਾਂ ਗੋਲ ਪੱਛਮ ਹੈ, ਤਿੰਨ ਪਲਾਈ, ਦਸ ਨੰਬਰ ਸਲਾਈਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਜਦੋਂ ਆਪਾਂ ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਉਲਟੇ ਪਾਸੇ ਤੋਂ ਸ਼ੁਰੂ ਕਰਨੀ ਹੈ। ਜਿਵੇਂ ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ, ਉਸ ਤੋਂ ਬਾਅਦ ਜਾਂ ਤਾਂ ਇੱਥੇ ਜਿਹੜੀ ਆਪਾਂ ਸਿੱਧੀ ਸਿਲਾਈ ਕੰਪਲੀਟ ਕਰ ਲੈਣੀ ਹੈ ਤੇ ਜਾਂ ਆਪਾਂ ਜਿਸ ਤਰ੍ਹਾਂ ਬਾਰਡਰ ਬਣਾ ਰਹੇ ਹਾਂ ਉਸੇ ਤਰ੍ਹਾਂ ਸਿਲਾਈ ਕੰਪਲੀਟ ਕਰਕੇ ਉਲਟੇ ਪਾਸੇ ਤੋਂ ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਹੋ ਜੂਗੀ, ਠੀਕ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਦੋ ਦੇ ਮਲਟੀਪਲ ਇੱਕ ਕੁੰਡਾ ਲਾਸਟ ਤੇ ਆਪਾਂ ਵਾਧੂ ਰੱਖ ਲੈਣਾ। ਦੇਖੋ, ਇਸ ਤਰ੍ਹਾਂ ਦੋ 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 ਦੋ, ਲਾਸਟ ਤੇ ਇੱਕ ਕੁੰਡਾ ਵਾਧੂ ਰੱਖਾਂਗੇ, ਠੀਕ ਹੈ। ਤੇ ਚਲੋ ਫਿਰ ਪਹਿਲੀ ਸਿਲਾਈ ਸ਼ੁਰੂ ਕਰਦੇ ਹਾਂ ਆਪਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਡਿਜ਼ਾਈਨ ਦੀ, ਕੰਨੀ ਵਾਲਾ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ ਇਸ ਤਰ੍ਹਾਂ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਨਾ। ਥ੍ਰੈਡ ਕਰਾਂਗੇ ਪਿੱਛੇ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਥ੍ਰੈਡ ਪਿੱਛੇ ਕਰਾਂਗੇ, ਉਲਟੇ ਪਾਸੇ ਤੋਂ ਪਹਿਲੀ ਸਿਲਾਈ ਸ਼ੁਰੂ ਹੋ ਰਹੀ ਹੈ ਡਿਜ਼ਾਈਨ ਦੀ। ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰਾਂਗੇ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਆ, ਪਰ ਇਹਨੂੰ ਬਣਾਉਣਾ ਨਹੀਂ, ਇਸ ਤਰ੍ਹਾਂ ਸਲਿੱਪ ਕਰ ਲੈਣਾ ਥ੍ਰੈਡ ਪਿੱਛੇ ਕਰਕੇ, ਠੀਕ ਹੈ। ਫਿਰ ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਬਣਾਵਾਂਗੇ ਉਲਟਾ। ਦੇਖੋ, ਇਸ ਤਰ੍ਹਾਂ ਇਹੀ ਦੋ ਦੋ ਕੁੰਡੇ ਆਪਾਂ ਪਹਿਲੀ ਸਿਲਾਈ ਤੇ ਰਿਪੀਟ ਕਰਦੇ ਜਾਣੀ। ਥ੍ਰੈਡ ਪਿੱਛੇ, ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ, ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ।
ਇਹੀ ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ। ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਕਰ ਲੈਣਾ, ਇੱਕ ਕੁੰਡਾ ਸਲਿੱਪ ਕਰਨਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਕਰਨਾ, ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ, ਲਾਸਟ ਵਾਲਾ ਕੁੰਡਾ ਆਪਣਾ ਇਸ ਤਰ੍ਹਾਂ ਉਲਟਾ ਆ ਗਿਆ, ਠੀਕ ਹੈ। ਦੇਖੋ, ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ, ਜਿਹੜਾ ਕੁੰਡਾ ਉਧਰ ਉਲਟਾ ਬੁਣਿਆ ਇਹਨੂੰ ਆਪਾਂ ਸਿੱਧਾ ਬੁਣਾਂਗੇ। ਦੇਖੋ, ਸਿੱਧੀ ਸਿਲਾਈ ਹੈ ਦੂਸਰੇ ਪਾਸੇ ਤੋਂ, ਜਿਹੜਾ ਸਲਿੱਪ ਕੀਤਾ ਇਹਨੂੰ ਉਲਟਾ। ਇਸੇ ਤਰ੍ਹਾਂ ਦੂਸਰੀ ਸਿਲਾਈ ਇਸ ਤਰ੍ਹਾਂ ਆ ਜੂਗੀ, ਇੱਕ ਸਿੱਧਾ ਇੱਕ ਉਲਟਾ। ਜਿਹੜਾ ਉਧਰ ਉਲਟਾ ਬਣਾਇਆ ਇੱਧਰ ਸਿੱਧਾ ਆ ਜਾਊਗਾ, ਜਿਹੜਾ ਉਧਰ ਸਲਿੱਪ ਕੀਤਾ ਇੱਧਰ ਉਲਟਾ। ਇੱਕ ਸਿੱਧਾ ਇੱਕ ਉਲਟਾ, ਇੱਕ ਕੁੰਡਾ ਸਿੱਧਾ ਇੱਕ ਉਲਟਾ। ਦੂਸਰੀ ਸਿਲਾਈ ਇੱਕ ਸਿੱਧਾ ਇੱਕ ਉਲਟਾ। ਇਸ ਲਈ ਜਿਹੜਾ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਆਸਾਨ। ਇੱਕ ਕੁੰਡਾ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ। ਜਿਹੜਾ ਉਧਰ ਸਲਿੱਪ ਕੀਤਾ ਇੱਧਰ ਉਲਟਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਠੀਕ ਹੈ। ਲਾਸਟ ਤੇ ਦੇਖੋ ਇੱਕ ਉਲਟਾ ਆ ਗਿਆ, ਇੱਕ ਸਿੱਧਾ ਆ ਗਿਆ ਕੰਨੀ ਵਾਲਾ, ਠੀਕ ਹੈ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਬਣਾਉਣੀ ਆ ਹੁਣ ਆਪਾਂ। ਤੀਸਰੀ ਸਿਲਾਈ ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦੇਊਗਾ ਆਪਾਂ ਉਸੇ ਤਰ੍ਹਾਂ ਦਾ ਬਣਾਉਣਾ। ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਜਿਹੜਾ ਇੱਧਰ ਸਿੱਧਾ ਇੱਧਰ ਉਲਟਾ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਇੱਕ ਉਲਟਾ, ਇੱਕ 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 ਕੁੰਡਾ ਸਿੱਧਾ ਇੱਕ ਉਲਟਾ, ਇੱਕ ਕੁੰਡਾ ਸਿੱਧਾ ਇੱਕ ਉਲਟਾ। ਜੇ ਇਸ ਤਰ੍ਹਾਂ ਦਾ ਵੀ ਕੁੰਡਾ ਆਪਾਂ ਨੂੰ ਦਿਖਾਈ ਦਿੰਦਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ ਬਣੂਗਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਠੀਕ ਹੈ। ਇੱਕ ਸਿੱਧਾ ਇੱਕ ਉਲਟਾ, ਇੱਕ ਸਿੱਧਾ, ਲਾਸਟ ਵਾਲਾ ਕੁੰਡਾ ਆਪਣਾ ਉਲਟਾ ਆ ਗਿਆ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ ਇਸ ਤਰ੍ਹਾਂ। ਚੌਥੀ ਸਿਲਾਈ ਆ ਗਈ ਸਿੱਧੇ ਪਾਸੇ ਤੋਂ।
ਹੁਣ ਦੇਖੋ ਇੱਕ ਕੁੰਡਾ ਉਤਾਰਿਆ, ਕੰਨੀ ਵਾਲਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਜਿਹੜਾ ਕੁੰਡਾ ਇਹ ਆਪਾਂ ਦੇਖੋ ਇਹ ਉਲਟਾ ਕੁੰਡਾ ਆ ਰਿਹਾ, ਤਾਂ ਜਿਹੜਾ ਇਹ ਕੁੰਡਾ ਆਪਾਂ ਪਹਿਲੀ ਸਿਲਾਈ 'ਚ ਸਲਿੱਪ ਕੀਤਾ ਸੀ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ ਥ੍ਰੈਡ ਅੱਗੇ ਕਰਕੇ ਉਲਟੀ ਸਿਲਾਈ 'ਚ ਇਹ ਕੁੰਡਾ ਸਲਿੱਪ ਕੀਤਾ ਸੀ, ਇਸ ਤਰ੍ਹਾਂ ਆ ਰਿਹਾ, ਠੀਕ ਹੈ। ਉਲਟੇ ਕੁੰਡੇ ਦੇ ਨੀਚੇ ਇਸ ਤਰ੍ਹਾਂ ਇੱਕ ਦੋ ਤੀਸਰਾ ਥ੍ਰੈਡ ਜਿਹੜਾ ਹੈ ਦੇਖੋ ਦਿਖਾਈ ਦੇ ਰਿਹਾ ਆਪਾਂ ਨੂੰ, ਇਹਨੂੰ ਉਠਾ ਕੇ ਇਸ ਤਰ੍ਹਾਂ ਸਿਲਾਈ ਉੱਪਰ ਕਰ ਲੈਣਾ। ਫਿਰ ਉਲਟਾ ਕੁੰਡਾ ਤੇ ਇਹ ਦੋਨੇ ਇਕੱਠੇ ਬੁਣਨੇ ਆਪਾਂ, ਠੀਕ ਹੈ। ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਂਗੇ ਇਸ ਤਰ੍ਹਾਂ, ਠੀਕ ਹੈ। ਜਿਹੜਾ ਕੁੰਡਾ ਅੱਗੇ ਸਿੱਧਾ, ਇਹਨੂੰ ਨਾਰਮਲ ਸਿੱਧਾ ਅੱਗੇ ਤੋਂ ਬੁਣ ਲੈਣਾ ਇਸ ਤਰ੍ਹਾਂ, ਠੀਕ ਹੈ। ਫਿਰ ਉਸੇ ਤਰ੍ਹਾਂ ਦੇਖੋ ਉਲਟਾ ਕੁੰਡਾ ਆ ਰਿਹਾ, ਪਹਿਲੀ ਸਿਲਾਈ 'ਚ ਸਲਿੱਪ ਕੀਤਾ ਸੀ ਆਪਾਂ, ਇੱਕ ਦੋ ਤੀਸਰਾ ਥ੍ਰੈਡ ਹੈ ਜਿਹੜਾ ਆਪਾਂ ਨੂੰ ਦਿਖਾਈ ਦੇ ਰਿਹਾ, ਇਹਨੂੰ ਉਠਾ ਕੇ ਸਿਲਾਈ ਤੇ ਕਰਾਂਗੇ। ਜਿਹੜਾ ਇਹ ਉਲਟਾ ਕੁੰਡਾ ਇਹਦੇ ਨਾਲ ਆਪਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਠੀਕ ਹੈ। ਇਸ ਤਰ੍ਹਾਂ ਇਹ ਕੁੰਡਾ ਅਗਲਾ ਜਿਹੜਾ ਇਹ ਨਾਰਮਲ ਸਿੱਧਾ, ਦੇਖੋ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਜਿਹੜਾ ਤੀਸਰਾ ਥ੍ਰੈਡ ਹੈ ਉਠਾ ਕੇ ਸਿਲਾਈ ਉੱਪਰ ਕਰ ਲੈਣਾ, ਉਲਟੇ ਕੁੰਡੇ ਨਾਲ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਅਗਲਾ ਕੁੰਡਾ ਨਾਰਮਲ ਸਿੱਧਾ, ਠੀਕ ਹੈ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਚੌਥੀ ਤੇ ਲਾਸਟ ਸਿਲਾਈ ਹੈ ਡਿਜ਼ਾਈਨ ਦੀ। ਛੋਟਾ ਛੋਟਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਹੀ ਸੋਹਣਾ। ਤੀਸਰਾ ਕੁੰਡਾ ਉਠਾ ਕੇ ਇਸ ਤਰ੍ਹਾਂ ਸਿਲਾਈ ਉੱਪਰ ਕਰ ਲੈਣਾ, ਉਲਟੇ ਕੁੰਡੇ ਨਾਲ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਦੇਖੋ ਇਹ ਕੁੰਡਾ ਸਿੱਧਾ, ਫਿਰ ਉਸੇ ਤਰ੍ਹਾਂ ਇਹ ਕੁੰਡਾ ਸਿੱਧਾ, ਸਿਲਾਈ ਉੱਪਰ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਇਹ ਕੁੰਡਾ ਇਸ ਤਰ੍ਹਾਂ ਸਿਲਾਈ ਉੱਪਰ ਕਰ ਲੈਣਾ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾਉਣਾ, ਠੀਕ ਹੈ। ਇਹ ਕੁੰਡਾ ਨਾਰਮਲ ਸਿੱਧਾ, ਫਿਰ ਇਹ ਕੁੰਡਾ ਉਠਾ ਕੇ ਇਸ ਤਰ੍ਹਾਂ ਚੌਥੀ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ। ਦੇਖੋ ਚਾਰ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਠੀਕ ਹੈ। ਹੁਣ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ ਪੰਜਵੀਂ ਸਿਲਾਈ 'ਚ, ਉਸੇ ਤਰ੍ਹਾਂ ਉਲਟ ਪਾਸੇ ਤੋਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਾਂਗੇ। ਹੁਣ ਪਹਿਲਾਂ ਆਪਾਂ ਪਹਿਲੀ ਸਿਲਾਈ 'ਚ ਇਹ ਕੁੰਡਾ ਸਲਿੱਪ ਕੀਤਾ ਸੀ, ਹੁਣ ਆਪਾਂ ਇਹਨੂੰ ਉਲਟਾ ਬਣਾਵਾਂਗੇ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਪੰਜਵੀਂ ਸਿਲਾਈ 'ਚ, ਠੀਕ ਹੈ। ਥ੍ਰੈਡ ਪਿੱਛੇ ਕਰਕੇ ਇਹਨੂੰ ਸਲਿੱਪ, ਫਿਰ ਪਹਿਲੀ ਸਿਲਾਈ ਦੀ ਤਰ੍ਹਾਂ ਸਾਰੀ ਸਿਲਾਈ, ਇੱਕ ਉਲਟਾ ਥ੍ਰੈਡ ਪਿੱਛੇ ਇੱਕ ਸਲਿੱਪ, ਥ੍ਰੈਡ ਅੱਗੇ, ਥ੍ਰੈਡ ਅੱਗੇ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, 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 ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ। ਇਸ ਤਰ੍ਹਾਂ ਲਾਸਟ ਵਾਲਾ ਵੀ ਉਲਟਾ ਬਣਾ ਲਾਂਗੇ ਆਪਾਂ, ਠੀਕ ਹੈ। ਛੇਵੀਂ ਸਿਲਾਈ ਆ ਗਈ ਆਪਣੀ ਸਿੱਧੇ ਪਾਸੇ ਤੋਂ। ਬਸ ਥੋੜੀ ਜਿਹੀ ਆਪਣੀ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਫਿਰ ਵਿੱਚ ਸਲਾਈਆਂ ਉਸੇ ਤਰ੍ਹਾਂ ਬਣਾਉਣੀਆਂ ਆਪਾਂ, ਠੀਕ ਹੈ। ਦੇਖੋ ਹੁਣ ਇੱਕ ਕੁੰਡਾ ਉਤਾਰਿਆ, ਠੀਕ ਹੈ। ਇਸ ਤਰ੍ਹਾਂ ਜਿਹੜਾ ਉਧਰ ਉਲਟਾ ਬਣਾਇਆ ਇੱਧਰ ਸਿੱਧਾ ਬਣਾਉਣਾ, ਜਿਹੜਾ ਉਧਰ ਸਲਿੱਪ ਕੀਤਾ ਇੱਧਰ ਉਲਟਾ ਬਣਾਉਣਾ, ਠੀਕ ਹੈ। ਇਸੇ ਤਰ੍ਹਾਂ ਸਾਰੀ ਸਿਲਾਈ, ਇੱਕ ਸਿੱਧਾ ਇੱਕ ਉਲਟਾ, ਇੱਕ ਸਿੱਧਾ ਇੱਕ ਉਲਟਾ, ਇੱਕ ਸਿੱਧਾ ਇੱਕ ਉਲਟਾ, ਸਲਿੱਪ ਕੀਤਾ ਉਲਟਾ, ਇਹ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਇੱਕ ਕੁੰਡਾ ਉਲਟਾ ਇੱਕ ਸਿੱਧਾ, ਇੱਕ ਕੁੰਡਾ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਇੱਕ ਕੁੰਡਾ ਉਲਟਾ ਇੱਕ ਸਿੱਧਾ। ਲਾਸਟ ਵਾਲਾ ਉਲਟਾ ਬਣਾਓ ਚਾਹੇ ਸਿੱਧਾ ਬਣਾਓ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਇਸ ਤਰ੍ਹਾਂ ਸੱਤਵੀਂ ਸਿਲਾਈ ਆ ਗਈ। ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦਿੰਦਾ ਆਪਾਂ ਨੂੰ ਉਸੇ ਤਰ੍ਹਾਂ ਬਣਾਉਣਾ ਆਪਾਂ, ਠੀਕ ਹੈ। ਦੇਖੋ ਇਹ ਉਧਰ ਸਿੱਧਾ ਬਣਾਇਆ, ਇੱਧਰ ਉਲਟਾ, ਇਹ ਇੱਧਰ ਉਲਟਾ ਬਣਾਇਆ, ਇੱਧਰ ਸਿੱਧਾ, ਫਿਰ ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਇੱਕ ਕੁੰਡਾ ਉਲਟਾ ਇੱਕ ਸਿੱਧਾ, ਇੱਕ ਕੁੰਡਾ ਉਲਟਾ ਇੱਕ ਸਿੱਧਾ। ਸੱਤਵੀਂ ਸਿਲਾਈ ਹੈ, ਇੱਕ ਕੁੰਡਾ ਉਲਟਾ ਇੱਕ ਸਿੱਧਾ। ਅੱਠ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਵੈਸੇ ਚਾਰ ਸਲਾਈਆਂ ਦਾ ਹੀ ਡਿਜ਼ਾਈਨ ਹੈ, ਚਾਰ ਸਲਾਈਆਂ 'ਚ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਡਿਜ਼ਾਈਨ ਆਪਣਾ ਉਹੀ ਹੈ, ਠੀਕ ਹੈ। ਦੇਖੋ ਹੁਣ ਅੱਠਵੀਂ ਸਿਲਾਈ, ਅੱਠਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ।
ਇਹ ਕੁੰਡਾ ਉਤਾਰਿਆ, ਜਿਹੜਾ ਕੁੰਡਾ ਸਿੱਧਾ ਦਿਖਾਈ ਦੇ ਰਿਹਾ ਇਹਨੂੰ ਆਪਾਂ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਠੀਕ ਆ। ਚੌਥੀ ਸਿਲਾਈ ਦੀ ਤਰ੍ਹਾਂ ਬਣਾਉਣੀ ਆਪਾਂ ਸਿਲਾਈ, ਬਸ ਜਗ੍ਹਾ ਚੇਂਜ ਹੈ ਡਿਜ਼ਾਈਨ ਦੀ। ਹੁਣ ਜਿਹੜਾ ਉਲਟਾ ਦਿਖਾਈ ਦੇ ਰਿਹਾ ਉਸੇ ਤਰ੍ਹਾਂ ਇੱਕ ਦੋ, ਜਿਹੜਾ ਤੀਸਰਾ ਥ੍ਰੈਡ ਹੈ, ਜਿਹੜਾ ਆਪਾਂ ਥ੍ਰੈਡ ਅੱਗੇ ਕਰਕੇ ਸਲਿੱਪ ਕੀਤਾ ਸੀ ਕੁੰਡਾ, ਇਹ ਕੁੰਡੇ ਨੂੰ ਉਠਾ ਕੇ ਇਸ ਤਰ੍ਹਾਂ ਥ੍ਰੈਡ ਨੂੰ ਇਹ ਕੁੰਡੇ ਨਾਲ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਅਗਲਾ ਕੁੰਡਾ ਇਸ ਤਰ੍ਹਾਂ ਨਾਰਮਲ ਸਿੱਧਾ, ਫਿਰ ਉਸੇ ਤਰ੍ਹਾਂ ਉਲਟਾ ਕੁੰਡਾ ਦਿਖਾਈ ਦੇ ਰਿਹਾ, ਇੱਕ ਦੋ, ਜਿਹੜਾ ਤੀਸਰਾ ਥ੍ਰੈਡ ਹੈ ਇਹਨੂੰ ਉਠਾ ਕੇ ਸਿਲਾਈ ਉੱਪਰ ਕਰਨਾ, ਫਿਰ ਇਹ ਉਲਟੇ ਕੁੰਡੇ ਨਾਲ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਅਗਲਾ ਕੁੰਡਾ ਨਾਰਮਲ ਸਿੱਧਾ, ਠੀਕ ਹੈ। ਫਿਰ ਉਸੇ ਤਰ੍ਹਾਂ ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਥੋੜ੍ਹਾ ਜਿਹਾ ਵੀ ਤੁਸੀਂ ਸਲਾਈਆਂ ਦਾ ਕੰਮ ਹੈ ਜਿਹੜਾ ਜਾਣਦੇ ਹੋ, ਉਲਟੇ ਸਿੱਧੇ ਦੀ ਬੁਣਾਈ ਕਰ ਲੈਂਦੇ ਹੋ ਤਾਂ ਬਹੁਤ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਠੀਕ ਹੈ, ਕੋਈ ਮੁਸ਼ਕਲ ਨਹੀਂ। ਜ਼ਿਆਦਾਤਰ ਡਿਜ਼ਾਈਨ ਉਲਟੇ ਸਿੱਧੇ ਕੁੰਡਿਆਂ ਦਾ ਹੀ ਹੈ। ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ, ਚਾਹੇ ਤੁਸੀਂ ਵੱਡਿਆਂ ਲਈ ਕੋਈ ਪ੍ਰੋਜੈਕਟ ਬਣਾਓ ਚਾਹੇ ਆਪਣੇ ਲਈ ਬਣਾਓ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਅੱਠਵੀਂ ਤੇ ਲਾਸਟ ਸਿਲਾਈ ਹੈ ਜਿਹੜੀ ਡਿਜ਼ਾਈਨ ਦੀ ਆਪਣੀ ਕੰਪਲੀਟ ਹੋ ਗਈ। ਇਸ ਤਰ੍ਹਾਂ ਦੇਖੋ, ਇਹੀ ਅੱਠ ਸਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਨਾ ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਦੇਖੋ, ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਤੁਹਾਨੂੰ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ ਤੇ ਮੇਰੇ ਸਮਝਾਉਣ ਦਾ ਤਰੀਕਾ ਜਿਹੜਾ ਕਿਸ ਤਰ੍ਹਾਂ ਦਾ ਲੱਗਦਾ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।